ਦੁਨੀਆ ਦੇ ਜ਼ਿਆਦਾਤਰ ਦੇਸ਼ਾਂ ਦੇ ਵਿੱਚ ਕਾਲੀ ਚਮੜੀ ਤੇ ਗੋਰੀ ਚਮੜੀ ਦੇ ਵਿਚਕਾਰ ਬਹੁਤ ਜ਼ਿਆਦਾ ਭੇਦਭਾਵ ਕੀਤਾ ਜਾਂਦਾ, ਭਾਵੇਂ ਕਿ ਅਸਲ ਦੇ ਵਿੱਚ ਇਹਦੇ ਪਿੱਛੇ ਦਾ ਕਾਰਨ ਇੱਕ ਸਾਇੰਟੀਫਿਕ ਆ ਤੇ ਜਿਹੜਾ ਕੈਮੀਕਲ ਕਿਸੇ ਇੱਕ ਇਨਸਾਨ ਨੂੰ ਗੋਰੀ ਚਮੜੀ ਵਾਲਾ ਜਾਂ ਫਿਰ ਕਾਲੀ ਚਮੜੀ ਵਾਲਾ ਬਣਾਉਂਦਾ, ਉਹਦਾ ਨਾਮ ਹੈ ਮੈਲਾਨਿਨ। ਪਰ ਫਿਰ ਵੀ ਅਕਸਰ ਦੁਨੀਆ ਦੇ ਜ਼ਿਆਦਾਤਰ ਦੇਸ਼ਾਂ ਦੇ ਵਿੱਚ ਕਾਲੀ ਚਮੜੀ ਵਾਲੇ ਲੋਕਾਂ ਨੂੰ ਤਿਰਸਕਾਰ ਦੀ ਨਿਗਾਹ ਦੇ ਨਾਲ ਦੇਖਿਆ ਜਾਂਦਾ ਤੇ ਦੁਨੀਆ ਦੀਆਂ ਬਹੁਤ ਸਾਰੀਆਂ ਮਲਟੀਨੈਸ਼ਨਲ ਕੰਪਨੀਆਂ ਆਪਣੀਆਂ ਕਰੀਮਾਂ ਨੂੰ ਕਿਸੇ ਇਨਸਾਨ ਦੀ ਚਮੜੀ ਨੂੰ ਗੋਰੇ ਰੰਗ ਦਾ ਕਰਨ ਦੇ ਨਾਮ ਦੇ ਉੱਪਰ ਵੀ ਵੇਚ ਰਹੀਆਂ ਨੇ। ਨਿਆਕਿਅਮ ਗੈਟਵਿਚ ਦੀ ਕਹਾਣੀ ਵੀ ਇਸ ਤੋਂ ਕੋਈ ਵੱਖਰੀ ਨਹੀਂ, ਪਰ ਥੋੜੀ ਵੱਖਰੀ ਜ਼ਰੂਰ ਆ, ਕਿਉਂਕਿ ਨਿਆਕਿਅਮ ਗੈਟਵਿਚ ਦੀ ਚਮੜੀ ਬਾਕੀ ਦੇ ਹੋਰ ਕਾਲੀ ਚਮੜੀ ਵਾਲੇ ਲੋਕਾਂ ਤੋਂ ਵੀ ਕਿਤੇ ਹੀ ਜ਼ਿਆਦਾ ਕਾਲੀ ਆ। ਇਹਦਾ ਕਾਰਨ ਉਹੀ ਮੈਲੇਨਿਨ ਨਾਮ ਦਾ ਕੈਮੀਕਲ। ਦੁਨੀਆ ਦੇ ਹੋਰ ਬਾਕੀ ਦੇ ਲੋਕਾਂ ਦੇ ਨਾਲੋਂ ਨਿਆਕਿਅਮ ਗੈਟਵਿਚ ਦੇ ਸਰੀਰ ਦੇ ਅੰਦਰ ਮੈਲੇਨਿਨ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਆ। ਇਹ ਉਹ ਕੈਮੀਕਲ ਆ ਜਿਹੜਾ ਕਿਸੇ ਵੀ ਇਨਸਾਨ ਦੀ ਚਮੜੀ ਨੂੰ ਸੂਰਜ ਦੀਆਂ ਕਿਰਨਾਂ ਤੋਂ ਝੁਲਸਣ ਤੋਂ ਬਚਾਉਂਦਾ ਵਾ। ਨਿਆਕਿਅਮ ਚੌਦਾਂ ਸਾਲ ਦੀ ਉਮਰ ਦੇ ਵਿੱਚ ਆਪਣੇ ਮਾਂ-ਬਾਪ ਦੇ ਨਾਲ ਅਮਰੀਕਾ ਪਹੁੰਚ ਜਾਂਦੀ ਆ ਤੇ ਅਮਰੀਕਾ ਦੇ ਵਿੱਚ ਕਲਾਸਾਂ ਦੇ ਵਿੱਚ ਪੜ੍ਹਦੇ ਹੋਏ ਆਪਣੇ ਨਾਲ ਦੇ ਵਿਦਿਆਰਥੀਆਂ ਤੋਂ ਰੇਸਿਜ਼ਮ ਦਾ, ਕੋਝੇ ਮਜ਼ਾਕਾਂ ਦਾ ਸ਼ਿਕਾਰ ਹੁੰਦੀ ਆ। ਪਰ ਨਿਆਕਿਅਮ ਨੂੰ ਆਪਣੀ ਸੁੰਦਰਤਾ ਦੇ ਉੱਪਰ ਭਰੋਸਾ ਹੁੰਦਾ। ਵੱਡੀ ਹੋ ਕੇ ਉਹ ਮਾਡਲਿੰਗ ਕਰਨਾ ਸ਼ੁਰੂ ਕਰਦੀ ਆ ਤੇ ਮਾਡਲਿੰਗ ਦੇ ਵਿੱਚ ਆਪਣੇ ਲਈ ਇੱਕ ਇਸ ਤਰ੍ਹਾਂ ਦਾ ਨਾਮ ਬਣਾ ਲੈਂਦੀ ਆ ਕਿ ਅੱਜ ਉਹਨੂੰ ਪੂਰੀ ਦੁਨੀਆ ਦੇ ਵਿੱਚ ਕੁਈਨ ਆਫ the dark ਦੇ ਨਾਮ ਦੇ ਨਾਲ ਜਾਣਿਆ ਜਾਂਦਾ। ਦੁਨੀਆ ਦੀਆਂ ਬਹੁਤ ਸਾਰੀਆਂ ਮਲਟੀਨੈਸ਼ਨਲ ਕੰਪਨੀਆਂ ਦੇ ਲਈ ਉਹ ਉਹਨਾਂ ਦੇ ਬ੍ਰਾਂਡਸ ਦੀ ਪ੍ਰਮੋਸ਼ਨ ਕਰ ਚੁੱਕੀ ਆ। ਲੈਰੀ ਗੋਮਸ ਦਾ ਜਨਮ ਮੈਕਸੀਕੋ ਦੇ ਲੋਰੈਡੋ ਸ਼ਹਿਰ ਦੇ ਵਿੱਚ ਹੁੰਦਾ ਤੇ ਲੈਰੀ ਗੋਮਸ ਨੂੰ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਸਭ ਤੋਂ ਜ਼ਿਆਦਾ ਵਾਲਾਂ ਵਾਲੇ ਇਨਸਾਨ ਦੇ ਰੂਪ ਦੇ ਵਿੱਚ। ਲੈਰੀ ਦੇ ਸਰੀਰ ਦਾ ਤਕਰੀਬਨ ਅਠਾਨਵੇਂ ਪ੍ਰਤੀਸ਼ਤ ਭਾਗ ਵਾਲਾਂ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਘਿਰਿਆ ਹੋਇਆ ਤੇ ਨਿਆਕਿਅਮ ਦੀ ਕਹਾਣੀ ਦੀ ਤਰ੍ਹਾਂ ਲੈਰੀ ਦੀ ਇਸ ਅਜੀਬ ਸਥਿਤੀ ਦਾ ਕਾਰਨ ਵੀ ਸਾਇੰਸ ਤੇ ਨਾਲ ਦੀ ਨਾਲ ਕੈਮੀਕਲਸ ਨੇ। ਡਾਕਟਰਸ ਦੇ ਮੁਤਾਬਕ ਲੈਰੀ ਨੂੰ ਇੱਕ ਬਹੁਤ ਹੀ ਜ਼ਿਆਦਾ ਦੁਰਲੱਭ ਹਾਈਪਰਟ੍ਰਾਈਕੋਸਿਸ ਨਾਮ ਦੀ ਪ੍ਰੋਬਲਮ ਆ ਤੇ ਸਿਰਫ ਲੈਰੀ ਨਹੀਂ, ਉਹਦੇ ਪਰਿਵਾਰ ਦੇ ਹੋਰ ਬਹੁਤ ਸਾਰੇ ਮੈਂਬਰ ਵੀ ਇਸੇ ਇਸੇ ਹੀ ਪ੍ਰੋਬਲਮ ਦੇ ਨਾਲ ਜੂਝ ਰਹੇ ਆ। ਇਹਨਾਂ ਸਾਰਿਆਂ ਦੀ ਚਮੜੀ ਦੇ ਉੱਪਰ ਆਮ ਕਿਸੇ ਵੀ ਇਨਸਾਨ ਦੇ ਨਾਲੋਂ ਬਹੁਤ ਜ਼ਿਆਦਾ ਵਾਲ ਨੇ ਤੇ ਡਾਕਟਰਸ ਦੇ ਮੁਤਾਬਕ ਕੰਜੈਨੀਟਲ ਜਨਰਲਾਈਜ਼ਡ ਹਾਈਪਰਟ੍ਰਾਈਕੋਸਿਸ ਨਾਮ ਦੀ ਇਹ ਪ੍ਰੋਬਲਮ ਦੁਨੀਆ ਦੇ ਵਿੱਚ ਦਸ ਲੱਖ ਨਹੀਂ ਬਲਕਿ ਇੱਕ ਅਰਬ ਦੇ ਵਿੱਚੋਂ ਇੱਕ ਇਨਸਾਨ ਨੂੰ ਹੀ ਹੋ ਸਕਦੀ ਆ ਤੇ ਇਹਦਾ ਮਤਲਬ ਆ ਕਿ ਲੈਰੀ ਦੇ ਵਰਗੇ ਪੂਰੀ ਦੁਨੀਆ ਦੇ ਵਿੱਚ ਤਕਰੀਬਨ ਸਿਰਫ ਸੱਤ ਜਾਂ ਅੱਠ ਇਨਸਾਨ ਨੇ। ਸ਼ਾਇਲਾ ਮੈਡੀਸਨ ਦਾ ਜਨਮ ਹੁੰਦਾ ਸਾਲ ਦੋ ਹਜ਼ਾਰ ਦਸ ਦੇ ਵਿੱਚ। ਜਦੋਂ ਇਹ ਬੱਚੀ ਥੋੜੀ ਜਿਹੀ ਵੱਡੀ ਹੁੰਦੀ ਆ ਤੇ ਇਹਦੇ ਮਦਰ ਇਹਦੇ ਵਾਲਾਂ ਦੇ ਉੱਪਰ ਕੰਘੀ ਕਰਨਾ ਸ਼ੁਰੂ ਕਰਦੇ ਆ ਤਾਂ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਕਿ ਉਹ ਜਿਹੜੀ ਚੀਜ਼ ਨੂੰ ਕੰਘੀ ਕਰ ਰਹੇ ਆ ਉਹ ਕਿਸੇ ਇਨਸਾਨ ਦੇ ਵਾਲ ਨਹੀਂ ਹੈਗੇ, ਬਲਕਿ ਕਿਸੇ ਜਗ੍ਹਾ ਨੂੰ ਸਾਫ਼ ਕਰਨ ਵਾਲੇ ਬਰੱਸ਼ ਦੀਆਂ ਤਾਰਾਂ ਹੋਣ। ਇੰਨੇ ਜ਼ਿਆਦਾ ਸਖਤ ਨੇ ਸ਼ਾਇਲਾ ਮੈਡੀਸਨ ਦੇ ਵਾਲ, ਜਿਨ੍ਹਾਂ ਨੂੰ ਨਾ ਤਾਂ ਕੰਘੀ ਕੀਤੀ ਜਾ ਸਕਦੀ ਆ, ਨਾ ਹੀ ਉਹਨਾਂ ਨੂੰ ਬਰੱਸ਼ ਕੀਤਾ ਜਾ ਸਕਦਾ। ਸੱਤ ਸਾਲ ਦੀ ਉਮਰ ਦੇ ਵਿੱਚ ਜਦੋਂ ਸ਼ਾਇਲਾ ਨੂੰ ਉਹਦੇ ਮਾਂ-ਬਾਪ ਡਾਕਟਰਸ ਕੋਲ ਲੈ ਕੇ ਜਾਂਦੇ ਆ ਤਾਂ ਫਿਰ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੀ ਇਹ ਛੋਟੀ ਬੇਟੀ ਅਨਕੰਫਰਟੇਬਲ ਹੇਅਰ ਸਿੰਡਰੋਮ ਨਾਮ ਦੀ ਬਿਮਾਰੀ ਤੋਂ ਪੀੜਤ ਆ ਤੇ ਪੂਰੀ ਦੁਨੀਆ ਦੇ ਵਿੱਚ ਸ਼ਾਇਲਾ ਵਰਗੇ ਸਿਰਫ ਸੌ ਲੋਕ ਨੇ।
ਰਮੇਸ਼ ਦਾਰਜੀ ਦਾ ਜਨਮ ਨੇਪਾਲ ਦੇ ਭੀਮਗਿਟਾ ਏਰੀਏ ਦੇ ਵਿੱਚ ਹੁੰਦਾ। ਰਮੇਸ਼ ਨੂੰ ਬਚਪਨ ਤੋਂ ਹੀ ਇੱਕ ਥੋਇਸਸ ਨਾਮ ਦੀ ਇੱਕ ਬਹੁਤ ਹੀ ਖਤਰਨਾਕ ਬਿਮਾਰੀ ਹੁੰਦੀ ਆ। ਇਨਸਾਨ ਦੇ ਅੰਦਰਲੇ ਕਿਸੇ ਇੱਕ ਖਾਸ ਜੀਨ ਦੇ ਵਿਗੜਨ ਦੇ ਨਾਲ ਇਹ ਬਿਮਾਰੀ ਜਨਮ ਲੈਂਦੀ ਆ ਤੇ ਇਹਦੇ ਵਿੱਚ ਕਿਸੇ ਵੀ ਇਨਸਾਨ ਦੀ ਚਮੜੀ ਕਿਸੇ ਇੱਕ ਸੁੱਕੇ ਹੋਏ ਦਰਖਤ ਦੇ ਟਾਹਣੇ ਵਰਗੀ ਹੋ ਜਾਂਦੀ ਆ। ਕੱਦ ਵਧਣਾ ਬਿਲਕੁਲ ਹੀ ਰੁਕ ਜਾਂਦਾ ਤੇ ਇਨਸਾਨ ਦੀ ਚਮੜੀ ਪੂਰੀ ਤਰ੍ਹਾਂ ਦੇ ਨਾਲ ਸਖਤ ਹੋ ਜਾਂਦੀ ਆ। ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਕਾਠਮੰਡੂ ਪੋਸਟ ਦੇ ਇੱਕ ਰਿਪੋਰਟਰ ਉਹਨਾਂ ਨੂੰ ਰਮੇਸ਼ ਦਾਰਜੀ ਦੀ ਕਹਾਣੀ ਦੇ ਬਾਰੇ ਚ ਪਤਾ ਲੱਗਦਾ ਤੇ ਉਹ ਰਮੇਸ਼ ਦੀ ਇੰਟਰਵਿਊ ਲੈਂਦੇ ਆ ਤੇ ਇਸ ਤੋਂ ਬਾਅਦ ਰਮੇਸ਼ ਤੇ ਉਹਦੀ ajeebo gareeb ਬਿਮਾਰੀ ਦੀ ਕਹਾਣੀ ਪੂਰੀ ਦੁਨੀਆ ਦੇ ਵਿੱਚ ਵਾਇਰਲ ਹੁੰਦੀ ਆ। ਲੋਕਾਂ ਨੂੰ ਰਮੇਸ਼ ਦੀ ਇਸ ਹਾਲਤ ਦੇ ਬਾਰੇ ਚ ਪਤਾ ਲੱਗਦਾ ਤਾਂ ਇਸ ਤੋਂ ਬਾਅਦ ਨੇਪਾਲ ਦੀ ਗਵਰਨਮੈਂਟ ਉਹਨੂੰ ਕਾਠਮੰਡੂ ਮੈਡੀਕਲ ਕਾਲਜ ਦੇ ਵਿੱਚ ਫ੍ਰੀ ਦੇ ਵਿੱਚ ਇਲਾਜ ਕਰਨ ਦੇ ਲਈ ਪੇਸ਼ਕਸ਼ ਕਰਦੀ ਆ। ਹਾਂ, ਇਸ ਬਿਮਾਰੀ ਦਾ ਕੋਈ ਪਰਮਾਨੈਂਟ ਇਲਾਜ ਤਾਂ ਨਹੀਂ ਹੈ, ਪਰ ਫਿਰ ਵੀ ਡਾਕਟਰਸ, ਮੈਡੀਸਨਸ ਤੇ ਰਮੇਸ਼ ਦਾਰਜੀ ਨੂੰ ਉੱਥੇ ਸੰਭਾਲਣ ਵਾਲੇ ਲੋਕਾਂ ਦੀ ਮਦਦ ਦੇ ਨਾਲ ਉਹਦੀ ਜ਼ਿੰਦਗੀ ਪਹਿਲਾਂ ਦੇ ਨਾਲੋਂ ਬਹੁਤ ਜ਼ਿਆਦਾ ਬਿਹਤਰ ਜ਼ਰੂਰ ਹੋ ਚੁੱਕੀ ਆ। ਐਲੀਸਨ ਸਿਲਵਾ ਸਿਰਫ ਉਦੋਂ ਦਸ ਸਾਲ ਦੀ ਸੀ ਜਦੋਂ ਉਹ ਆਪਣੇ ਮਾਂ-ਬਾਪ ਦੋਨਾਂ ਤੋਂ ਕੱਦ ਦੇ ਵਿੱਚ ਉੱਚੀ ਹੋ ਚੁੱਕੀ ਸੀ। ਪਰ ਇੱਥੇ ਹੀ ਐਲੀਸਨ ਸਿਲਵਾ ਦਾ ਕੱਦ ਵਧਣਾ ਬੰਦ ਨਹੀਂ ਹੁੰਦਾ, ਬਲਕਿ ਇੱਥੋਂ ਤਾਂ ਐਲੀਸਨ ਸਿਲਵਾ ਦੀ ਕਹਾਣੀ ਸ਼ੁਰੂ ਹੁੰਦੀ ਆ। ਟੀਨੇਜ ਦੇ ਵਿੱਚ ਪਹੁੰਚਣ ਤੱਕ ਐਲੀਸਨ ਦੀਆਂ ਹੱਡੀਆਂ ਦੇ ਵਿੱਚ ਤੇਜ਼ ਦਰਦ ਰਹਿਣਾ ਸ਼ੁਰੂ ਹੁੰਦਾ। ਉਹਨੂੰ ਆਪਣਾ ਸਿਰ ਬਹੁਤ ਭਾਰਾ ਭਾਰਾ ਮਹਿਸੂਸ ਹੁੰਦਾ। ਡਾਕਟਰਸ ਦੇ ਮੁਤਾਬਕ ਐਲੀਸਨ ਦੇ ਪਿਟਿਊਟਰੀ ਗਲੈਂਡਸ ਦੇ ਵਿੱਚ ਇੱਕ ਖਾਸ ਤਰ੍ਹਾਂ ਦਾ ਟਿਊਮਰ ਸੀ, ਜਿਹਦੇ ਕਰਕੇ ਐਲੀਸਨ ਦੇ ਵਿਕਾਸ ਵਾਲੇ ਹਾਰਮੋਨ, ਜਿਹੜੇ ਕਿ ਕਿਸੇ ਇਨਸਾਨ ਦੇ ਕੱਦ ਨੂੰ ਵਧਾਉਣ ਦੇ ਵਿੱਚ ਮਦਦ ਕਰਦੇ ਆ, ਉਹ ਪੂਰੀ ਤਰ੍ਹਾਂ ਦੇ ਨਾਲ ਅਨਕੰਟਰੋਲ ਹੋ ਚੁੱਕੇ ਸੀ ਤੇ ਉਹ ਲਗਾਤਾਰ ਐਲੀਸਨ ਦੇ ਕੱਦ ਨੂੰ ਵਧਾ ਰਹੇ ਸੀ। ਹਾਲਤ ਇਹ ਹੋ ਜਾਂਦੀ ਆ ਕਿ ਸਿਰਫ ਅਠਾਰਾਂ ਸਾਲ ਦੀ ਉਮਰ ਤੱਕ ਐਲੀਸਨ ਦਾ ਕੱਦ ਛੇ ਫੁੱਟ ਨੌਂ ਇੰਚ ਹੋ ਜਾਂਦਾ ਤੇ ਇਸ ਤਰ੍ਹਾਂ ਦੇ ਨਾਲ ਐਲੀਸਨ ਬ੍ਰਾਜ਼ੀਲ ਦੀ ਸਭ ਤੋਂ ਲੰਬੇ ਕੱਦ ਦੀ ਔਰਤ ਬਣ ਜਾਂਦੀ ਆ। ਇੱਕ ਲੜਕੀ ਹੋਣ ਦੇ ਤੌਰ ਤੇ ਉਹਦੇ ਮਾਤਾ-ਪਿਤਾ ਨੂੰ ਬਿਲਕੁਲ ਉਹਦੇ ਲਈ ਕੋਈ ਜੀਵਨ ਸਾਥੀ ਲੱਭਣ ਦੇ ਵਿੱਚ ਪ੍ਰੋਬਲਮ ਜ਼ਰੂਰ ਆਉਣੀ ਸੀ, ਪਰ ਇਹ ਮੁਸ਼ਕਿਲ ਵੀ ਖਤਮ ਹੋ ਜਾਂਦੀ ਆ ਜਦੋਂ ਐਲੀਸਨ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਫਰਾਸੀਨੋਡੋ ਨਾਮ ਦੇ ਇੱਕ ਸਿਰਫ ਪੰਜ ਫੁੱਟ ਚਾਰ ਇੰਚ ਦੇ ਇਨਸਾਨ ਦੇ ਨਾਲ ਵਿਆਹ ਕਰਵਾ ਲੈਂਦੀ ਆ। ਪੰਜ ਸਾਲ ਦੀ ਉਮਰ ਦੇ ਵਿੱਚ ਹੀ ਹੇਵੀਅਰ ਨੂੰ ਮਾਰਫਾਨ ਸਿੰਡਰੋਮ ਨਾਂ ਦੀ ਇੱਕ ਜੈਨੇਟਿਕ ਬਿਮਾਰੀ ਹੁੰਦੀ ਆ। ਇਹ ਵਾਲੀ ਬਿਮਾਰੀ ਸਰੀਰ ਦੇ ਕਨੈਕਟਿਵ ਟਿਸ਼ੂਜ਼ ਨੂੰ ਪ੍ਰਭਾਵਿਤ ਕਰਦੀ ਆ ਤੇ ਲੰਬੀਆਂ ਹੱਡੀਆਂ ਨੂੰ ਹੋਰ ਜ਼ਿਆਦਾ ਵਧਾਉਣ ਦਾ ਕਾਰਨ ਬਣਦੀ ਆ ਤੇ ਇਸੇ ਕਰਕੇ ਅਡਲਟ ਏਜ ਤੱਕ ਪਹੁੰਚਣ ਤੱਕ ਹੇਵੀਅਰ ਦਾ ਕੱਦ ਹੋ ਜਾਂਦਾ ਛੇ ਫੁੱਟ ਸੱਤ ਇੰਚ ਦਾ, ਪਰ ਉਹਦਾ ਭਾਰ ਸਿਰਫ ਇੱਕ ਸੌ ਤੇਈ ਪਾਉਂਡ ਤੱਕ ਦਾ ਰਹਿੰਦਾ। ਮਾਰਫਨ ਸਿੰਡਰੋਮ ਦੇ ਨਾਲ ਪੀੜਤ ਲੋਕ ਅਕਸਰ ਬਹੁਤ ਹੀ ਜ਼ਿਆਦਾ ਲੰਬੇ ਤੇ ਪਤਲੇ ਹੁੰਦੇ ਨੇ ਤੇ ਉਹਨਾਂ ਦੀਆਂ ਬਾਹਾਂ, ਲੱਤਾਂ ਤੇ ਉਂਗਲਾਂ ਵੀ ਬਹੁਤ ਹੀ ਜ਼ਿਆਦਾ ਲੰਬੀਆਂ ਹੁੰਦੀਆਂ। ਤੇ ਇਸ ਬਿਮਾਰੀ ਦੇ ਵਿੱਚ ਲੋਕ ਸਿਰਫ ਲੰਬੇ ਕੱਦ ਦੇ ਹੀ ਨਹੀਂ ਹੁੰਦੇ, ਬਲਕਿ ਉਹਨਾਂ ਦੀ ਰੀੜ੍ਹ ਦੀ ਹੱਡੀ ਵੀ ਇੱਕ ਖਾਸ ਪਾਸੇ ਵੱਲ ਨੂੰ ਝੁਕ ਜਾਂਦੀ ਆ। ਪਰ ਹੇਵੀਅਰ ਦੀ ਕਹਾਣੀ ਇਸ ਕਰਕੇ ਬਹੁਤ ਹੀ ਜ਼ਿਆਦਾ ਅਨੋਖੀ ਆ ਕਿ ਉਹਨੇ ਆਪਣੀ ਇਸ ajeebo gareeb ਸਰੀਰਕ ਹਾਲਤ ਨੂੰ ਆਪਣੇ ਸੁਪਨਿਆਂ ਦੇ ਸਾਹਮਣੇ ਰੁਕਾਵਟ ਨਹੀਂ ਬਣਨ ਦਿੱਤਾ। ਹੇਵੀਅਰ ਨੂੰ ਬਚਪਨ ਤੋਂ ਐਕਟਿੰਗ ਦਾ ਸ਼ੌਕ ਹੁੰਦਾ, ਜਿਹੜਾ ਕਿ ਉਹ ਆਪਣੀ ਬਿਮਾਰੀ ਦੇ ਚੱਲਦੇ ਵੀ ਪੂਰਾ ਕਰਦਾ ਤੇ ਹਾਲੀਵੁੱਡ ਦੀਆਂ ਕਈ ਮਸ਼ਹੂਰ ਡਰਾਉਣੀਆਂ ਫਿਲਮਾਂ ਜਿਵੇਂ ਕਿ ਕੰਜੂਰਿੰਗ ਟੂ, ਮਾਮਾ ਤੇ ਸਲੈਂਡਰਮੈਨ ਵਰਗੀਆਂ ਫਿਲਮਾਂ ਦੇ ਵਿੱਚ ਰੋਲ ਕਰਕੇ ਪੂਰਾ ਕਰਦਾ। ਪੌਲ ਕੈਰੀਸਨ ਇੱਕ ਗੋਰੀ ਚਮੜੀ ਵਾਲੇ ਮਾਂ-ਬਾਪ ਦੇ ਘਰੇ ਪੈਦਾ ਹੁੰਦਾ, ਇਸ ਕਰਕੇ ਉਹਦੀ ਚਮੜੀ ਦਾ ਰੰਗ ਵੀ ਬਚਪਨ ਦੇ ਵਿੱਚ ਗੋਰਾ ਹੁੰਦਾ। ਪਰ ਹੌਲੀ-ਹੌਲੀ ਕਰਕੇ ਪੌਲ ਕੈਰੀਸਨ ਨੂੰ ਇੱਕ ਐਗਜ਼ੀਮਾ ਨਾਮ ਦੀ ਅਜੀਬੋ-ਗਰੀਬ ਬਿਮਾਰੀ ਹੁੰਦੀ ਆ, ਜਿਹਦੇ ਵਿੱਚ ਉਹਦੀ ਚਮੜੀ ਪੂਰੀ ਤਰ੍ਹਾਂ ਦੇ ਨਾਲ ਖੁਸ਼ਕ ਤੇ ਕਿਸੇ ਇੱਕ ਦਰਖਤ ਦੇ ਛਿੱਲੜ ਵਰਗੀ ਹੋਣੀ ਸ਼ੁਰੂ ਹੋ ਜਾਂਦੀ ਆ। ਪੌਲ ਕੈਰੀਸਨ ਅਲੱਗ-ਅਲੱਗ ਡਾਕਟਰਸ ਕੋਲੇ ਜਾਂਦਾ, ਪਰ ਉਹਨੂੰ ਕਿਤੇ ਵੀ ਆਪਣੀ ਇਸ ਬਿਮਾਰੀ ਦਾ ਇਲਾਜ ਨਹੀਂ ਮਿਲਦਾ। ਤਾਂ ਫਾਈਨਲੀ ਉਹ ਇੰਟਰਨੈਟ ਦੇ ਉੱਪਰ ਸਰਚ ਕਰਨੀ ਸ਼ੁਰੂ ਕਰਦਾ। ਇੱਕ ਦਿਨ ਇਸੇ ਤਰ੍ਹਾਂ ਇੰਟਰਨੈਟ ਦੇ ਉੱਪਰ ਸਰਚ ਕਰਨ ਦੇ ਉੱਪਰ ਉਹ ਇਹ ਦੇਖਦਾ, ਇੱਕ ਪੁਰਾਣੇ ਸੁੱਕੇ ਹੋਏ ਫੁੱਲ ਨੂੰ ਕਿਸੇ ਇੱਕ ਬਹੁਤ ਹੀ ਪਾਵਰਫੁਲ ਲਿਕੁਇਡ ਦੇ ਨਾਲ ਦੁਬਾਰਾ ਤਾਜ਼ਾ ਕੀਤਾ ਗਿਆ, ਤੇ ਇਹ ਵਾਲਾ ਲਿਕੁਇਡ ਸੀ ਕੋਲੋਇਡਲ ਸਿਲਵਰ, ਜਿਹਦੇ ਵਿੱਚ ਕਿ ਚਾਂਦੀ ਦੇ ਬਹੁਤ ਛੋਟੇ-ਛੋਟੇ ਕਣ ਘੁਲੇ ਹੁੰਦੇ ਆ। ਤੇ ਇਹ ਉਹ ਟਾਈਮ ਸੀ ਜਦੋਂ ਇਸ ਲਿਕੁਇਡ ਨੂੰ ਬਿਨਾਂ ਡਾਕਟਰਾਂ ਦੀ ਸਲਾਹ ਦੇ ਬਹੁਤ ਸਾਰੀਆਂ ਇਹੋ ਜਿਹੀਆਂ ਬਿਮਾਰੀਆਂ ਦੇ ਲਈ ਵਰਤ ਲਿਆ ਜਾਂਦਾ ਸੀ, ਜਿਨ੍ਹਾਂ ਦੇ ਬਾਰੇ ਦੇ ਵਿੱਚ ਡਾਕਟਰਾਂ ਦੇ ਕੋਲੇ ਹਾਲੇ ਕੋਈ ਵੀ ਦੇਣ ਨੂੰ ਸਲਾਹ ਨਹੀਂ ਹੁੰਦੀ ਸੀ। ਪੌਲ ਨੇ ਵੀ ਆਪਣੀ ਬਿਮਾਰੀ ਤੇ ਆਪਣੀ ਖੁਸ਼ਕ ਹੋ ਚੁੱਕੀ ਚਮੜੀ ਨੂੰ ਦੁਬਾਰਾ ਤੋਂ ਸਰਜੀਤ ਕਰਨ ਦੇ ਲਈ ਇਸੇ ਲਿਕੁਇਡ ਦਾ ਇਸਤੇਮਾਲ ਕਰਨਾ ਸ਼ੁਰੂ ਕੀਤਾ, ਤੇ ਉਹ ਹਰ ਰੋਜ਼ ਹੁਣ ਇਸ ਲਿਕੁਇਡ ਦਾ ਦਸ ਔਂਸ ਦਾ ਇਸਤੇਮਾਲ ਕਰਨ ਲੱਗਦਾ ਵਾ। ਇਹਦੇ ਇਸਤੇਮਾਲ ਕਰਨ ਦੇ ਨਾਲ ਪੌਲ ਕੈਰੀਸਨ ਦੀ ਸੁੱਕ ਕੇ ਲੱਕੜ ਬਣ ਚੁੱਕੀ ਚਮੜੀ ਦੁਬਾਰਾ ਤੋਂ ਸੁਰਜੀਤ ਤਾਂ ਹੋ ਜਾਂਦੀ ਆ, ਪਰ ਨਾਲ ਦੀ ਨਾਲ ਹੀ ਉਹ ਆਪਣਾ ਰੰਗ ਵੀ ਹਮੇਸ਼ਾ ਦੇ ਲਈ ਬਦਲ ਲੈਂਦੀ ਆ। ਹੁਣ ਇਹਦਾ ਰੰਗ ਪੂਰੀ ਤਰ੍ਹਾਂ ਦੇ ਨਾਲ ਨੀਲਾ ਹੋ ਚੁੱਕਿਆ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਪੌਲ ਨੇ ਕੋਲੋਇਡਲ ਸਿਲਵਰ ਨੂੰ ਲੈਣਾ ਬੰਦ ਨਹੀਂ ਕੀਤਾ। ਫਾਈਨਲੀ ਤੇਈ ਦਸੰਬਰ ਦੋ ਹਜ਼ਾਰ ਤੇਰਾਂ ਦੇ ਦਿਨ ਬਾਹਠ ਸਾਲ ਦੀ ਉਮਰ ਦੇ ਵਿੱਚ ਪੌਲ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਜਾਂਦੀ ਆ। ਨੀਲ ਹਾਰਬਿਸਨ ਦਾ ਜਨਮ ਸਪੇਨ ਦੇ ਮਤਾਰੋ ਸ਼ਹਿਰ ਦੇ ਵਿੱਚ ਹੁੰਦਾ। ਬਚਪਨ ਤੋਂ ਹੀ ਨੀਲ ਨੂੰ ਦੁਨੀਆ ਦੇ ਬਾਕੀ ਦੇ ਸਾਰੇ ਇਨਸਾਨਾਂ ਤੋਂ ਬਿਲਕੁਲ ਵੱਖਰਾ, ਕਿਸੇ ਵੀ ਰੰਗ ਦੀ ਕੋਈ ਵੀ ਪਛਾਣ ਨਹੀਂ ਹੁੰਦੀ। ਉਹਦੀ ਦੁਨੀਆ ਦੇ ਵਿੱਚ ਸਿਰਫ ਤਿੰਨ ਹੀ ਰੰਗ ਹੁੰਦੇ ਆ, ਕਾਲਾ, ਚਿੱਟਾ ਤੇ ਗ੍ਰੇ। ਇਸ ਬਿਮਾਰੀ ਨੂੰ ਡਾਕਟਰਾਂ ਦੀ ਭਾਸ਼ਾ ਦੇ ਵਿੱਚ ਐਕਰੋਮੈਟੋਪਸੀਆ ਕਿਹਾ ਜਾਂਦਾ, ਤੇ ਦੁਨੀਆ ਦੇ ਹਰ ਤੀਹ ਹਜ਼ਾਰ ਪਿੱਛੇ ਇੱਕ ਇਨਸਾਨ ਨੂੰ ਇਹ ਵਾਲੀ ਬਿਮਾਰੀ ਪ੍ਰਭਾਵਿਤ ਕਰਦੀ ਆ। ਪਰ ਜਿਸ ਲੈਵਲ ਦੇ ਉੱਪਰ ਇਸ ਬਿਮਾਰੀ ਨੇ ਨੀਲ ਹਾਰਬਿਸਨ ਨੂੰ ਪ੍ਰਭਾਵਿਤ ਕੀਤਾ, ਉਹ ਬਿਲਕੁਲ ਐਕਸਟ੍ਰੀਮ ਸੀ। ਆਪਣੀ ਜ਼ਿੰਦਗੀ ਦੇ ਪਹਿਲੇ ਵੀਹ ਸਾਲਾਂ ਤੱਕ ਨੀਲ ਦੁਨੀਆ ਨੂੰ ਸਿਰਫ ਇਹਨਾਂ ਤਿੰਨੇ ਕਾਲੇ, ਚਿੱਟੇ ਤੇ ਗ੍ਰੇ ਰੰਗਾਂ ਦੇ ਵਿੱਚ ਹੀ ਦੇਖਦਾ ਰਿਹਾ। ਪਰ ਫਾਈਨਲੀ ਸਾਲ ਦੋ ਹਜ਼ਾਰ ਚਾਰ ਦੇ ਵਿੱਚ ਅਲੱਗ-ਅਲੱਗ ਰੰਗਾਂ ਨੂੰ ਮਹਿਸੂਸ ਕਰਨ ਤੇ ਦੇਖਣ ਦੀ ਆਪਣੀ ਚਾਹਨਾ ਦੇ ਵਿੱਚ ਉਹ ਆਪਣੀ ਇੱਕ ਅਜੀਬੋ-ਗਰੀਬ ਸਰਜਰੀ ਕਰਵਾਉਂਦਾ। ਉਹਦੀ ਖੋਪੜੀ ਦੇ ਅੰਦਰ ਇੱਕ ਛੇਦ ਕਰਕੇ ਦਿਮਾਗ ਦੇ ਅੰਦਰ ਇੱਕ ਐਂਟੀਨਾ ਲਾਇਆ ਜਾਂਦਾ, ਜਿਹੜਾ ਕਿ ਲਗਾਤਾਰ ਤੁਸੀਂ ਨੀਲ ਦੇ ਸਿਰ ਦੇ ਉੱਪਰ ਲੱਗਿਆ ਹੋਇਆ ਵੀ ਦੇਖ ਸਕਦੇ ਹੋ। ਇਸੇ ਐਂਟੀਨਾ ਦੇ ਮਦਦ ਦੇ ਨਾਲ ਨੀਲ ਦੇ ਦਿਮਾਗ ਨੂੰ ਉਹ ਵਾਲੇ ਸਿਗਨਲ ਪਹੁੰਚਣੇ ਸ਼ੁਰੂ ਹੁੰਦੇ ਆ ਜਿਹੜੇ ਕਿ ਬਿਮਾਰੀ ਲਗਾਤਾਰ ਰੋਕ ਰਹੀ ਸੀ। ਤੇ ਫਾਈਨਲੀ ਇਸੇ ਐਂਟੀਨਾ ਦੇ ਮਦਦ ਦੇ ਨਾਲ ਹੁਣ ਨੀਲ ਦੀ ਦੁਨੀਆ ਪੂਰੀ ਤਰ੍ਹਾਂ ਦੇ ਨਾਲ ਇੱਕ ਆਮ ਇਨਸਾਨ ਦੀ ਤਰ੍ਹਾਂ ਰੰਗੀਨ ਹੋ ਚੁੱਕੀ ਸੀ। ਪਰ ਨੀਲ ਅਲੱਗ-ਅਲੱਗ ਟੀਵੀ ਚੈਨਲਸ ਨੂੰ ਦਿੱਤੀਆਂ ਆਪਣੀਆਂ ਇੰਟਰਵਿਊਜ਼ ਦੇ ਵਿੱਚ ਆਪਣੀ ਇਸ ਖਾਸ ਤਰ੍ਹਾਂ ਦੀ ਬਿਮਾਰੀ ਤੋਂ ਕੋਈ ਖਾਸ ਪਰੇਸ਼ਾਨੀ ਨਹੀਂ ਦੱਸਦਾ, ਬਲਕਿ ਇਹਨੂੰ ਕੁਦਰਤ ਦਾ ਉਹਨੂੰ ਦਿੱਤਾ ਹੋਇਆ ਇੱਕ ਅਜੀਬ ਤੋਹਫਾ ਮੰਨਦਾ ਵਾ। ਆਪਣੇ ਇਸ ਅਜੀਬੋ-ਗਰੀਬ ਲੋਕਾਂ ਦੇ ਵੀਡੀਓ ਦੇ ਵਿੱਚ ਅਗਲਾ ਨਾਮ ਹੈ ਸਟੈਫ ਸੰਜਾਤੀ ਦਾ। ਤੁਹਾਨੂੰ ਸਟੈਫ ਦਾ ਚਿਹਰਾ ਦੇਖਦੇ ਸਾਰ ਹੀ ਉਹਦੇ ਵਿੱਚ ਕੁਝ ਅਜੀਬ ਤਰ੍ਹਾਂ ਦੀ ਗੱਲਬਾਤ ਦਿਖਾਈ ਦਊਗੀ। ਸਭ ਤੋਂ ਪਹਿਲੀ ਜਿਹੜੀ ਚੀਜ਼ ਲੋਕ ਉਹਨੂੰ ਦੇਖਦੇ ਸਾਰ ਨੋਟ ਕਰਦੇ ਆ, ਉਹ ਹੈਗਾ ਉਹਦੇ ਸਿਰ ਦੇ ਬਹੁਤ ਸਾਰੇ ਵਾਲਾਂ ਦਾ ਪੂਰੇ ਚਿੱਟੇ ਹੋਣਾ, ਤੇ ਕਿਸੇ ਵੀ ਨਾਰਮਲ ਇਨਸਾਨ ਦੇ ਦੋਨੇ ਅੱਖਾਂ ਦੇ ਜੋੜਿਆਂ ਦੇ ਵਿਚਕਾਰ ਜਿੰਨੀ ਦੂਰੀ ਹੁੰਦੀ ਆ, ਸਟੈਫ ਦੀਆਂ ਅੱਖਾਂ ਦੀ ਦੂਰੀ ਉਸ ਤੋਂ ਕਿਤੇ ਜ਼ਿਆਦਾ ਆ। ਇਹ ਸਾਰਾ ਕੁਝ ਸਟੈਫ ਸੰਜਾਤੀ ਦੀ ਇੱਕ ਅਜੀਬੋ-ਗਰੀਬ ਜੈਨੇਟਿਕ ਹਾਲਤ ਦੇ ਕਰਕੇ ਹੋਇਆ। ਡਾਕਟਰੀ ਭਾਸ਼ਾ ਦੇ ਵਿੱਚ ਇਹਨੂੰ ਵਾਰਡਨਬਰਗ ਸਿੰਡਰੋਮ ਕਿਹਾ ਜਾਂਦਾ। ਇਹ ਗੱਲ ਵੱਖਰੀ ਆ ਕਿ ਸਟੈਫ ਸੰਜਾਤੀ ਪੂਰੀ ਦੁਨੀਆ ਦੇ ਵਿੱਚ ਵਾਰਡਨਬਰਗ ਸਿੰਡਰੋਮ ਦੇ ਨਾਲ ਜੂਝਣ ਵਾਲੀ ਇਕੱਲੀ ਲੜਕੀ ਨਹੀਂ ਹੈਗੀ। ਹੋਰ ਇਸ ਤਰ੍ਹਾਂ ਦੇ ਕਾਫੀ ਸਾਰੇ ਦੁਨੀਆ ਦੇ ਲੋਕ ਨੇ ਜਿਨ੍ਹਾਂ ਦੇ ਸਿਰ ਦੇ ਵਾਲ ਇੱਕੋ ਖੋਪੜੀ ਦੇ ਉੱਪਰ ਹੋਣ ਦੇ ਬਾਵਜੂਦ ਅਲੱਗ-ਅਲੱਗ ਰੰਗਾਂ ਦੇ ਨੇ ਤੇ ਈਵਨ ਉਹਨਾਂ ਦੀਆਂ ਅੱਖਾਂ ਵੀ ਅਲੱਗ-ਅਲੱਗ ਰੰਗਾਂ ਦੀਆਂ ਨੇ। ਵਾਰਡਨਬਰਗ ਸਿੰਡਰੋਮ ਦੁਨੀਆ ਦੇ ਹਰ ਚਾਲੀ ਹਜ਼ਾਰ ਪਿੱਛੇ ਇੱਕ ਬੰਦੇ ਨੂੰ ਪ੍ਰਭਾਵਿਤ ਕਰਦਾ। ਸਟੈਫ ਸੰਜਾਤੀ ਵਾਰਡਨਬਰਗ ਸਿੰਡਰੋਮ ਦੇ ਨਾਲ ਪ੍ਰਭਾਵਿਤ ਹੋਣ ਦੇ ਨਾਲ-ਨਾਲ ਇੱਕ ਵੀ ਆ। ਉਹਦਾ ਜਨਮ ਇੱਕ ਲੜਕੇ ਦੇ ਸਰੀਰ ਦੇ ਵਿੱਚ ਹੋਇਆ, ਪਰ ਬਾਅਦ ਦੇ ਵਿੱਚ ਉਹਨੇ ਆਪਣੀ ਸਰਜਰੀ ਕਰਵਾਈ ਤੇ ਲੜਕੇ ਤੋਂ ਲੜਕੀ ਦੇ ਵਿੱਚ ਉਹਨੇ ਆਪਣੇ ਸਰੀਰ ਨੂੰ ਤਬਦੀਲ ਕਰ ਲਿਆ। ਅੱਜ ਦੇ ਆਪਣੇ ਵੀਡੀਓ ਦੇ ਵਿੱਚ ਸਭ ਤੋਂ ਜ਼ਿਆਦਾ ਕ੍ਰੇਜ਼ੀ ਸਟੋਰੀਆਂ ਦੇ ਵਿੱਚੋਂ ਇੱਕ ਕਹਾਣੀ ਹੈਗੀ ਆ ਚੀਨ ਦੇ ਹੈਨਾਨ ਪ੍ਰਾਂਤ ਦੇ ਸੌ ਸਾਲ ਤੋਂ ਵੀ ਜ਼ਿਆਦਾ ਉਮਰ ਦੇ ਇੱਕ ਬਜ਼ੁਰਗ ਜ਼ੈਂਗ ਰੂਈ ਫਾਂਗ ਦੀ। ਸਾਲ ਦੋ ਹਜ਼ਾਰ ਨੌਂ ਦੇ ਵਿੱਚ ਜ਼ੈਂਗ ਰੂਈ ਫਾਂਗ ਨਾਮ ਦੇ ਇਹ ਬਜ਼ੁਰਗ ਬੀਬੀ ਆਪਣਾ ਸੌਵਾਂ ਜਨਮ ਦਿਨ ਮਨਾ ਰਹੇ ਸੀ। ਉਸੇ ਟਾਈਮ ਉਹਨਾਂ ਨੂੰ ਆਪਣੇ ਮੱਥੇ ਦੇ ਖੱਬੇ ਪਾਸੇ ਕੁਝ ਉੱਭਰਦਾ ਹੋਇਆ ਦਿਖਾਈ ਦਿੰਦਾ। ਅਗਲਾ ਸਾਲ ਆਉਣ ਤੱਕ ਇਹ ਉੱਭਰਦੀ ਹੋਈ ਚੀਜ਼ ਮੱਥੇ ਦੇ ਉੱਪਰ ਵੱਧ ਕੇ ਦੋ ਇੰਚ ਲੰਬੀ ਹੋ ਚੁੱਕੀ ਸੀ। ਜਦੋਂ ਤੱਕ ਜ਼ੈਂਗ ਰੂਈ ਫਾਂਗ ਆਪਣਾ ਇੱਕ ਸੌ ਦੋਵਾਂ ਜਨਮ ਦਿਨ ਮਨਾਉਂਦੇ ਆ, ਉਦੋਂ ਤੱਕ ਉਹਨਾਂ ਦੇ ਮੱਥੇ ਦੇ ਖੱਬੇ ਪਾਸੇ ਚਾਰ ਇੰਚ ਲੰਬੀ ਜਾਨਵਰਾਂ ਦੇ ਸਿੰਗਾਂ ਵਰਗੀ ਇਹ ਚੀਜ਼ ਹੁਣ ਕਲੀਅਰਲੀ ਦਿਖਾਈ ਦੇ ਰਹੀ ਸੀ। ਤੇ ਹੁਣ ਹੌਲੀ-ਹੌਲੀ ਬਿਲਕੁਲ ਇਸੇ ਤਰ੍ਹਾਂ ਦੀ ਚੀਜ਼ ਉਹਨਾਂ ਦੇ ਮੱਥੇ ਦੇ ਸੱਜੇ ਪਾਸੇ ਵੀ ਬਣਨੀ ਸਟਾਰਟ ਹੋਈ। ਅਸਲ ਦੇ ਵਿੱਚ ਜਦੋਂ ਜ਼ੈਂਗ ਰੂਈ ਫਾਂਗ ਦੇ ਇਸ ਅਜੀਬੋ-ਗਰੀਬ ਕੇਸ ਦੇ ਬਾਰੇ ਦੇ ਵਿੱਚ ਚੀਨ ਦੇ ਵਿੱਚ ਲੋਕਾਂ ਨੂੰ ਪਤਾ ਲੱਗਦਾ, ਤਾਂ ਬਹੁਤ ਸਾਰੇ ਡਾਕਟਰਸ ਉਹਨਾਂ ਨੂੰ ਮਿਲਦੇ ਆ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਇਹ ਦੱਸਿਆ ਜਾਂਦਾ ਕਿ ਉਹਨਾਂ ਦੇ ਮੱਥੇ ਦੇ ਵਿੱਚ ਸੌ ਸਾਲ ਦੀ ਉਮਰ ਤੋਂ ਵੀ ਵੱਡੇ ਹੋ ਕੇ ਉੱਗਣ ਵਾਲੇ ਇਹ ਸਿੰਗ ਅਸਲ ਦੇ ਵਿੱਚ ਚਮੜੀ ਦੇ ਇੱਕ ਖਾਸ ਤਰ੍ਹਾਂ ਦੇ ਟਿਊਮਰ ਨੇ, ਜਿਨ੍ਹਾਂ ਨੂੰ ਕਿ ਮੈਡੀਕਲ ਭਾਸ਼ਾ ਦੇ ਵਿੱਚ ਕਿਊਟੇਨੀਅਸ ਹੌਰਨਸ ਕਿਹਾ ਜਾਂਦਾ। ਤੇ ਇਹ ਬਿਲਕੁਲ ਉਹੀ ਚੀਜ਼ ਆ ਜਿਹਦੇ ਨਾਲ ਕਿਸੇ ਵੀ ਇਨਸਾਨ ਦੇ ਨਹੁੰ ਬਣਦੇ ਨੇ। ਇੱਕੀ ਸਤੰਬਰ ਉੱਨੀ ਸੌ ਇਕਹੱਤਰ ਦੇ ਦਿਨ ਅਮਰੀਕਾ ਦੇ ਟੈਕਸਾਸ ਵਿੱਚ ਡੇਵਿਡ ਵੈਡਰ ਦਾ ਜਨਮ ਹੁੰਦਾ। ਬਚਪਨ ਤੋਂ ਹੀ ਡੇਵਿਡ ਨੂੰ ਇੱਕ ਬਿਮਾਰੀ ਹੁੰਦੀ ਆ। ਬਿਮਾਰੀ ਇਹ ਕਿ ਡੇਵਿਡ ਨੂੰ ਹੋਰ ਕਿਸੇ ਵੀ ਬੱਚੇ ਦੇ ਨਾਲੋਂ ਇਨਫੈਕਸ਼ਨ ਬਹੁਤ ਹੀ ਛੇਤੀ ਹੁੰਦੀ। ਇਸ ਬਿਮਾਰੀ ਨੂੰ ਡਾਕਟਰਾਂ ਦੀ ਭਾਸ਼ਾ ਦੇ ਵਿੱਚ ਸਵੀਅਰ ਕੰਬਾਈਨਡ ਇਮਿਊਨੋਡੈਫੀਸ਼ੀਐਂਸੀ ਦੇ ਨਾਮ ਦੇ ਨਾਲ ਬੁਲਾਇਆ ਜਾਂਦਾ।
ਡੇਵਿਡ ਦੇ ਸਰੀਰ ਦੇ ਵਿੱਚ ਰੋਗਾਂ ਦੇ ਨਾਲ ਲੜਨ ਦੀ ਸਮਰੱਥਾ ਤਕਰੀਬਨ ਜ਼ੀਰੋ ਦੇ ਨੇੜੇ ਤੇੜੇ ਸੀ ਤੇ ਇਹਦਾ ਮਤਲਬ ਸੀ ਕਿ ਡੇਵਿਡ ਨੂੰ ਪੂਰੀ ਜ਼ਿੰਦਗੀ ਇੱਕ ਖਾਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਰਹਿਣਾ ਪਊਗਾ, ਜਿਹੜਾ ਕਿ ਪੂਰੀ ਤਰ੍ਹਾਂ ਦੇ ਨਾਲ ਕੀਟਾਣੂ ਮੁਕਤ ਹੋਊਗਾ, ਜਿੱਥੇ ਕਿ ਡੇਵਿਡ ਦੀ ਉਮਰ ਦੇ ਦੂਸਰੇ ਬੱਚੇ ਮਿੱਟੀ ਦੇ ਵਿੱਚ ਖੇਡਦੇ, ਪਾਣੀ ਵਿੱਚ ਖੇਡਦੇ ਤੇ ਆਪਣੀ ਜ਼ਿੰਦਗੀ ਦਾ ਆਨੰਦ ਲੈਂਦੇ, ਕਿਉਂਕਿ ਉਹਨਾਂ ਦੇ ਅੰਦਰ ਕੀਟਾਣੂਆਂ ਦੇ ਨਾਲ, ਬਿਮਾਰੀਆਂ ਦੇ ਨਾਲ ਲੜਨ ਦੀ ਕੁਦਰਤੀ ਸਮਰੱਥਾ ਹੁੰਦੀ। ਉੱਥੇ ਡੇਵਿਡ ਦੀ ਜ਼ਿੰਦਗੀ ਬਾਕੀ ਦੇ ਬੱਚਿਆਂ ਤੋਂ ਬਿਲਕੁਲ ਹੀ ਵੱਖਰੀ ਸੀ। ਅਗਲੇ ਬਹੁਤ ਲੰਬੇ ਸਮੇਂ ਤੱਕ ਟੈਕਸਾਸ ਚਿਲਡਰਨ ਹਸਪੀਟਲ ਹੀ ਡੇਵਿਡ ਦਾ ਘਰ ਬਣ ਜਾਂਦਾ ਵਾ ਤੇ ਇਸ ਹਸਪੀਟਲ ਦੇ ਵਿੱਚ ਵੀ ਇੱਕ ਖਾਸ ਤਰ੍ਹਾਂ ਦੇ ਮਾਹੌਲ ਤੇ ਇੱਕ ਖਾਸ ਤਰ੍ਹਾਂ ਦੇ ਗੁਬਾਰੇ ਦੇ ਵਿੱਚ ਹੀ ਡੇਵਿਡ ਨੂੰ ਰੱਖਿਆ ਜਾਂਦਾ ਤੇ ਡੇਵਿਡ ਨੂੰ ਟੱਚ ਕਰਨ ਦੇ ਲਈ ਉਹਦੇ ਮਾਂ-ਬਾਪ ਨੂੰ ਤੇ ਡਾਕਟਰਸ ਨੂੰ ਵੀ ਇੱਕ ਖਾਸ ਤਰ੍ਹਾਂ ਦੇ ਦਸਤਾਨੇ ਪਹਿਨਣੇ ਪੈਂਦੇ ਸੀ। ਪਰ ਹੁਣ ਕਿਉਂਕਿ ਡੇਵਿਡ ਪੂਰੀ ਜ਼ਿੰਦਗੀ ਇਸੇ ਤਰ੍ਹਾਂ ਬਤੀਤ ਨਹੀਂ ਕਰ ਸਕਦਾ ਸੀ, ਜਿਉਂ-ਜਿਉਂ ਉਹ ਵੱਡਾ ਹੁੰਦਾ ਗਿਆ, ਬਾਹਰਲੀ ਦੁਨੀਆ ਦੇ ਵਿੱਚ ਜਿਉਣਾ ਤੇ ਬਾਹਰਲੀ ਜ਼ਿੰਦਗੀ ਦੇਖਣ ਦੇ ਲਈ ਉਹ ਬੇਚੈਨ ਹੋਣ ਲੱਗਿਆ। ਡਾਕਟਰਸ ਨੇ ਡੇਵਿਡ ਨੂੰ ਇੱਕ ਆਮ ਜੀਵਨ ਦੇਣ ਦੇ ਲਈ ਜਿੰਨੀ ਕੋਸ਼ਿਸ਼ ਕਰ ਸਕਦੇ ਸੀ ਉਹਨਾਂ ਨੇ ਕੀਤੀ ਤੇ ਇਸ ਤੋਂ ਇਲਾਵਾ ਇੱਥੋਂ ਤੱਕ ਕਿ ਨਾਸਾ ਦੇ ਖਾਸ ਇੰਜੀਨੀਅਰਾਂ ਦੀ ਵੀ ਮਦਦ ਲਈ ਗਈ। ਨਾਸਾ ਦੇ ਸਾਇੰਟਿਸਟ ਨੇ ਸਪੇਸ ਸੂਟ ਬਣਾਉਣ ਦੇ ਆਪਣੇ ਤਜਰਬੇ ਤੋਂ ਡੇਵਿਡ ਦੇ ਲਈ ਇੱਕ ਖਾਸ ਤਰ੍ਹਾਂ ਦਾ ਸੂਟ ਤਿਆਰ ਕੀਤਾ, ਜਿਹਨੂੰ ਬਣਾਉਣ ਦੇ ਵਿੱਚ ਤਕਰੀਬਨ ਤਿੰਨ ਸਾਲ ਤੇ ਪੰਜਾਹ ਹਜ਼ਾਰ ਡਾਲਰ ਲੱਗੇ। ਉੱਨੀ ਸੌ ਸਤੱਤਰ ਦੇ ਵਿੱਚ ਡੇਵਿਡ ਦੇ ਛੇਵੇਂ ਜਨਮ ਦਿਨ ਦੇ ਉੱਪਰ ਇਹ ਸੂਟ ਬਣ ਕੇ ਤਿਆਰ ਹੁੰਦਾ, ਪਰ ਅਫਸੋਸ ਕਿ ਇਹ ਬਣਾਇਆ ਹੋਇਆ ਸੂਟ ਛੇ ਸਾਲ ਦੇ ਬੱਚੇ ਦੇ ਲਈ ਬਹੁਤ ਹੀ ਜ਼ਿਆਦਾ ਅਨਕੰਫਰਟੇਬਲ ਸੀ। ਡੇਵਿਡ ਦੇ ਬਾਰਾਂ ਸਾਲ ਦੀ ਉਮਰ ਦਾ ਹੋਣ ਤੱਕ ਉਹਨੂੰ ਜਿਉਂਦਾ ਰੱਖਣ ਦੇ ਵਿੱਚ ਤਕਰੀਬਨ ਇੱਕ ਪੁਆਇੰਟ ਤਿੰਨ ਮਿਲੀਅਨ ਡਾਲਰ ਖਰਚ ਹੋ ਚੁੱਕੇ ਸੀ। ਡੇਵਿਡ ਦੀ ਹਾਲਤ ਇਹ ਸੀ ਕਿ ਕੋਈ ਇੱਕ ਛੋਟਾ ਜਿਹਾ ਕੀਟਾਣੂ ਵੀ ਉਹਦੀ ਜ਼ਿੰਦਗੀ ਨੂੰ ਖਤਮ ਕਰ ਸਕਦਾ ਸੀ। ਦੋ ਫਰਵਰੀ ਉੱਨੀ ਸੌ ਚੁਰਾਸੀ ਦੇ ਦਿਨ ਬੋਨ ਮੈਰੋ ਟ੍ਰਾਂਸਪਲਾਂਟ ਦੇ ਇੱਕ ਆਪਰੇਸ਼ਨ ਦੌਰਾਨ ਇੱਕ ਵਾਇਰਸ ਡੇਵਿਡ ਦੇ ਸਰੀਰ ਦੇ ਵਿੱਚ ਪ੍ਰਵੇਸ਼ ਕਰ ਜਾਂਦਾ। ਡਾਕਟਰਸ ਦੀ ਬਾਰਾਂ ਸਾਲ ਤੱਕ ਡੇਵਿਡ ਨੂੰ ਕੀਟਾਣੂ ਮੁਕਤ ਐਨਵਾਇਰਮੈਂਟ ਦੇ ਵਿੱਚ ਰੱਖਣ ਦੀ ਕੋਸ਼ਿਸ਼ ਫਾਈਨਲੀ ਬੇਕਾਰ ਹੋ ਜਾਂਦੀ ਆ ਤੇ ਸਿਰਫ ਇਹ ਇੱਕ ਕੀਟਾਣੂ ਹੀ ਡੇਵਿਡ ਦੀ ਮੌਤ ਦਾ ਕਾਰਨ ਬਣ ਜਾਂਦਾ। ਡੇਵਿਡ ਦੀ ਯਾਦ ਨੂੰ ਤਾਜ਼ਾ ਰੱਖਣ ਦੇ ਲਈ ਇਸੇ ਹਸਪੀਟਲ ਜਿੱਥੇ ਡੇਵਿਡ ਨੇ ਆਪਣੀ ਜ਼ਿੰਦਗੀ ਦੇ ਜ਼ਿਆਦਾ ਸਾਲ ਕੱਢੇ, ਉਹਦੇ ਨੇੜੇ ਦੇ ਇੱਕ ਐਲੀਮੈਂਟਰੀ ਸਕੂਲ ਦਾ ਨਾਮ ਡੇਵਿਡ ਦੇ ਨਾਮ ਦੇ ਉੱਪਰ ਰੱਖਿਆ ਜਾਂਦਾ। ਮਿਲਾਗਰੋ ਸੈਰੋਨ ਦਾ ਜਨਮ ਪੇਰੂ ਦੇ ਇੱਕ ਸ਼ਹਿਰ ਹੁਆਨਕਾਓ ਦੇ ਵਿੱਚ ਹੁੰਦਾ, ਪਰ ਇਹ ਛੋਟੀ ਬੱਚੀ ਕੁਝ ਅਜੀਬ ਤਰ੍ਹਾਂ ਦੀਆਂ ਸਥਿਤੀਆਂ ਦੇ ਨਾਲ ਪੈਦਾ ਹੋਈ ਸੀ। ਮਿਲਾਗਰੋਸ ਦੇ ਨਾਲ ਸਭ ਤੋਂ ਪਹਿਲੀ ਪ੍ਰੋਬਲਮ ਇਹ ਸੀ ਕਿ ਉਹਦੀ ਪਾਚਨ ਕਿਰਿਆ ਤੇ ਮਲ ਮੂਤਰ ਦੇ ਸਾਰੇ ਦੇ ਸਾਰੇ ਭਾਗ ਇੱਕ ਦੂਸਰੇ ਦੇ ਨਾਲ ਜੁੜੇ ਹੋਏ ਸੀ। ਇਸ ਤੋਂ ਅਗਲੀ ਚੀਜ਼, ਪਰੀ ਕਹਾਣੀਆਂ ਦੀ ਕਿਸੇ ਜਲਪਰੀ ਦੀ ਤਰ੍ਹਾਂ ਉਹਦੀਆਂ ਲੱਤਾਂ ਲੱਕ ਤੋਂ ਲੈ ਕੇ ਅੱਡੀਆਂ ਤੱਕ ਇੱਕ ਦੂਸਰੇ ਦੇ ਨਾਲ ਜੁੜੀਆਂ ਹੋਈਆਂ ਸੀ ਤੇ ਇਸ ਬਿਮਾਰੀ ਦਾ ਨਾਮ ਵੀ ਜਲਪਰੀਆਂ ਦੇ ਨਾਮ ਦੇ ਉੱਪਰ ਹੀ ਮਰਮੇਡ ਸਿੰਡਰੋਮ ਰੱਖਿਆ ਗਿਆ ਸੀ। ਡਾਕਟਰਸ ਦੇ ਮੁਤਾਬਕ ਇਸ ਤਰ੍ਹਾਂ ਦੇ ਬੱਚੇ ਅੜਤਾਲੀ ਘੰਟੇ ਤੋਂ ਜ਼ਿਆਦਾ ਨਹੀਂ ਜਿਉਂਦੇ, ਪਰ ਮਿਲਾਗਰੋਸ ਡਾਕਟਰਾਂ ਦੇ ਇਸ ਦਾਅਵੇ ਨੂੰ ਗਲਤ ਸਾਬਿਤ ਕਰਦੀ ਹੈ। ਡਾਕਟਰ ਲੂਇਸ ਰੋਬਿਨ ਮਿਲਾਗਰੋਸ ਦੇ ਜਨਮ ਤੋਂ ਹੀ ਉਹਦਾ ਇਲਾਜ ਕਰਨਾ ਸ਼ੁਰੂ ਕਰ ਦਿੰਦੇ ਆ ਤੇ ਹਰ ਸੰਭਵ ਯਤਨ ਕਰਦੇ ਆ ਕਿ ਇੱਕ ਦਿਨ ਵੱਡੀ ਹੋ ਕੇ ਮਿਲਾਗਰੋਸ ਇੱਕ ਨਾਰਮਲ ਜ਼ਿੰਦਗੀ ਜਿਉ ਸਕੇ। ਬਹੁਤ ਸਾਰੇ ਸਰਜਨਸ ਦੀ ਟੀਮ ਅਗਲੇ ਦੋ ਸਾਲਾਂ ਦੀ ਸਖਤ ਮਿਹਨਤ ਦੇ ਨਾਲ ਮਿਲਾਗਰੋਸ ਦੀਆਂ ਇਹਨਾਂ ਦੋਵੇਂ ਲੱਤਾਂ ਨੂੰ ਇੱਕ ਦੂਸਰੇ ਤੋਂ ਵੱਖ ਕਰ ਦਿੰਦੇ ਆ ਤਾਂ ਕਿ ਉਹ ਅੱਗੇ ਜਾ ਕੇ ਆਪਣੇ ਪੈਰਾਂ ਦੇ ਉੱਪਰ ਚੱਲ ਫਿਰ ਸਕੇ। ਪਰ ਫਾਈਨਲੀ ਡਾਕਟਰ ਲੂਇਸ ਰੋਬਿਨ ਤੇ ਉਹਨਾਂ ਦੇ ਡਾਕਟਰਸ ਦੀ ਟੀਮ ਤੇ ਨਾਲ ਦੀ ਨਾਲ ਹੀ ਮਿਲਾਗਰੋਸ ਦੀ ਹਿੰਮਤ ਤੇ ਜ਼ਿੰਦਗੀ ਦੇ ਨਾਲ ਲੜਾਈ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਖਤਮ ਹੋ ਜਾਂਦੀ ਆ, ਕਿਉਂਕਿ ਇਸੇ ਸਾਲ ਹੀ ਲਿਵਰ ਦੀ ਇੱਕ ਪ੍ਰੋਬਲਮ ਦੇ ਕਰਕੇ ਮਿਲਾਗਰੋਸ ਦੀ ਮੌਤ ਹੋ ਜਾਂਦੀ ਹੈ। ਪਰ ਅੱਜ ਵੀ ਮਿਲਾਗਰੋਸ ਨੂੰ ਪੂਰੀ ਦੁਨੀਆ ਦੇ ਵਿੱਚ ਲਿਟਲ ਮਰਮੇਡ ਦੇ ਨਾਮ ਦੇ ਨਾਲ ਯਾਦ ਕੀਤਾ ਜਾਂਦਾ। ਪਰ ਡਾਕਟਰਸ ਦੇ ਮੁਤਾਬਕ ਜਿਸ ਤਰ੍ਹਾਂ ਦੀ ਪ੍ਰੋਬਲਮ ਮਿਲਾਗਰੋਸ ਨੂੰ ਹੁੰਦੀ ਆ, ਉਸ ਪ੍ਰੋਬਲਮ ਨੂੰ ਦੇਖਦੇ ਹੋਏ ਮਿਲਾਗਰੋਸ ਇੱਕ ਬਹੁਤ ਲੰਬੀ ਜ਼ਿੰਦਗੀ ਜਿਉਂ ਕੇ ਗਈ। ਰਾਮਾ ਹੈਰੂਨਾ ਦਾ ਜਨਮ ਨਾਈਜੀਰੀਆ ਦੇ ਉੱਤਰ ਦੇ ਵੱਲ ਪੈਂਦੇ ਇੱਕ ਸ਼ਹਿਰ ਕਾਨੋ ਦੇ ਵਿੱਚ ਹੁੰਦਾ। ਸਟਾਰਟਿੰਗ ਦੇ ਵਿੱਚ ਰਾਮਾ ਹੈਰੂਨਾ ਬਾਕੀ ਦੇ ਬੱਚਿਆਂ ਦੀ ਤਰ੍ਹਾਂ ਬਿਲਕੁਲ ਇੱਕ ਨਾਰਮਲ, ਇੱਕ ਹੈਲਦੀ ਬੱਚਾ ਲੱਗ ਰਹੀ ਸੀ, ਪਰ ਜਿਉਂ-ਜਿਉਂ ਉਹ ਵੱਡੀ ਹੁੰਦੀ ਗਈ, ਬਾਕੀ ਦੇ ਬੱਚਿਆਂ ਤੋਂ ਉਹ ਵੱਖ ਹੁੰਦੀ ਗਈ। ਛੇ ਮਹੀਨੇ ਦੀ ਉਮਰ ਹੁੰਦੇ ਹੁੰਦੇ ਰਾਮਾ ਹੈਰੂਨਾ ਦਾ ਜਿੱਥੇ ਬਾਕੀ ਦਾ ਸਰੀਰ ਵੱਧਦਾ ਗਿਆ, ਉੱਥੇ ਹੀ ਉਹਦੀਆਂ ਦੋਨੇ ਲੱਤਾਂ ਤੇ ਇੱਕ ਬਾਂਹ ਦਾ ਵਿਕਾਸ ਪੂਰੀ ਤਰ੍ਹਾਂ ਦੇ ਨਾਲ ਰੁਕ ਚੁੱਕਿਆ ਸੀ ਤੇ ਹੁਣ ਸਿਰਫ ਉਹਦਾ ਸਿਰ, ਉਹਦੀ ਗਰਦਨ ਤੇ ਉਹਦਾ ਟੋਰਸੋ ਵੱਧ ਰਹੇ ਸੀ। ਡਾਕਟਰਸ ਦੇ ਲਈ ਵੀ ਰਾਮਾ ਹੈਰੂਨਾ ਦੀ ਇਹ ਵਾਲੀ ਕੰਡੀਸ਼ਨ ਇੱਕ ajeebo gareeb ਭੇਤ ਸੀ। ਤੇ ਹੁਣ ਰਾਮਾ ਹੈਰੂਨਾ ਜਿਉਂ-ਜਿਉਂ ਵੱਡੀ ਹੁੰਦੀ ਗਈ, ਉਹਦਾ ਇੱਧਰ ਉੱਧਰ ਚੱਲਣਾ ਔਖਾ ਹੁੰਦਾ ਗਿਆ, ਤਾਂ ਉਹਦੇ ਮਾਂ-ਬਾਪ ਹੁਣ ਜਿੱਥੇ ਵੀ ਕਿਤੇ ਉਹਨੂੰ ਲੈ ਕੇ ਜਾਂਦੇ, ਇੱਕ ਬਾਲਟੀ ਦੇ ਵਿੱਚ ਪਾ ਕੇ ਲੈ ਕੇ ਜਾਂਦੇ। ਇੱਕ ਦਿਨ ਕਿਸੇ ਅਨਨੋਨ ਬੰਦੇ ਦੁਆਰਾ ਰਾਮਾ ਹੈਰੂਨਾ ਦੀ ਇਸੇ ਤਰ੍ਹਾਂ ਇੱਕ ਟੱਬ ਦੇ ਵਿੱਚ ਬੈਠੀ ਦੀ ਫੋਟੋ ਖਿੱਚੀ ਜਾਂਦੀ ਆ ਤੇ ਇੰਟਰਨੈਟ ਦੇ ਉੱਪਰ ਅਪਲੋਡ ਕੀਤੀ ਜਾਂਦੀ ਆ। ਇਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ, ਖਾਸ ਕਰਕੇ ਡਾਕਟਰਸ ਦੇ ਵਿੱਚ, ਰਾਮਾ ਹੈਰੂਨਾ ਦਾ ਇਹ ਵਾਲਾ ਕੇਸ ਬਹੁਤ ਜ਼ਿਆਦਾ ਪਪੂਲਰ ਹੋ ਜਾਂਦਾ ਤੇ ਫਾਈਨਲੀ ਜਾ ਕੇ ਲੋਕਲ ਡਾਕਟਰਸ ਨੂੰ ਪਤਾ ਲੱਗਦਾ ਰਾਮਾ ਹੈਰੂਨਾ ਦੀ ਇਸ ਖਾਸ ਕੰਡੀਸ਼ਨ ਦੇ ਕਾਰਨ ਦੇ ਬਾਰੇ 'ਚ। ਪੱਛਮੀ ਦੇਸ਼ਾਂ ਦੇ ਡਾਕਟਰਸ ਦੇ ਮੁਤਾਬਕ ਰਾਮਾ ਹੈਰੂਨਾ ਨੂੰ ਫੋਸੀਮੀਲੀਆ ਨਾਮ ਦੀ ਇੱਕ ਬਹੁਤ ਹੀ ਜ਼ਿਆਦਾ ਦੁਰਲੱਭ ਬਿਮਾਰੀ ਆ। ਇੱਕ ਇਸ ਤਰ੍ਹਾਂ ਦੀ ਬਿਮਾਰੀ ਜਿਹੜੀ ਕਿ ਲੱਖਾਂ ਲੋਕਾਂ ਦੇ ਵਿਚਕਾਰ ਸਿਰਫ ਇੱਕ ਬੰਦੇ ਨੂੰ ਹੋ ਸਕਦੀ ਆ। ਇਸ ਤੋਂ ਬਾਅਦ ਦੁਨੀਆ ਭਰ ਤੋਂ ਅਲੱਗ-ਅਲੱਗ ਲੋਕ ਆਪਣਾ ਨਾਮ ਨਾ ਦੱਸੇ ਜਾਣ ਦੀ ਸ਼ਰਤ ਦੇ ਵਿੱਚ ਰਾਮਾ ਹੈਰੂਨਾ ਦੀ ਆਰਥਿਕ ਤੌਰ ਦੇ ਉੱਪਰ ਹੈਲਪ ਕਰਦੇ ਆ, ਉਹਨੂੰ ਵੀਲ ਚੇਅਰਸ ਪ੍ਰੋਵਾਈਡ ਕੀਤੀਆਂ ਜਾਂਦੀਆਂ। ਪਰ ਫਾਈਨਲੀ ਪੱਚੀ ਸਤੰਬਰ ਦੋ ਹਜ਼ਾਰ ਉੱਨੀ ਦੇ ਦਿਨ ਉੱਨੀ ਸਾਲ ਦੀ ਉਮਰ ਦੇ ਵਿੱਚ ਰਾਮਾ ਹਰੂਨਾ ਦਾ ਜ਼ਿੰਦਗੀ ਦੇ ਨਾਲ ਇਹ ਸੰਘਰਸ਼ ਤੇ ਇਹ ਲੜਾਈ ਖਤਮ ਹੁੰਦੀ ਆ ਤੇ ਰਾਮਾ ਹਰੂਨਾ ਇਸ ਦੁਨੀਆ ਨੂੰ ਹਮੇਸ਼ਾ ਦੇ ਲਈ ਅਲਵਿਦਾ ਕਹਿ ਜਾਂਦੀ ਆ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਵੀਡੀਓ ਦੇ ਸਭ ਤੋਂ ਆਖਰੀ ਪਰ ਸਭ ਤੋਂ ਜ਼ਿਆਦਾ ajeebo gareeb ਕੇਸਾਂ ਦੇ ਵਿੱਚੋਂ ਇੱਕ ਦੇ ਵੱਲ। ਬਹੁਤ ਵਾਰ ਫਿਲਮਾਂ ਦੇ ਰੋਮਾਂਟਿਕ ਸੀਨ ਦੇ ਵਿੱਚ ਜਾਂ ਫਿਰ ਦੁਨੀਆ ਭਰ ਦੇ ਧਰਮਾਂ ਦੀਆਂ ਮਿਥਿਕਲ ਕਹਾਣੀਆਂ ਦੇ ਵਿੱਚ ਆਪਾਂ ਇਸ ਤਰ੍ਹਾਂ ਦੇ ਸੀਨ ਦੇਖਦੇ ਹਾਂ ਜਦੋਂ ਕੋਈ ਇੱਕ ਬੰਦਾ ਆਪਣਾ ਦਿਲ ਚੀਰ ਕੇ ਦਿਖਾਉਣ ਦੀਆਂ ਗੱਲਾਂ ਕਰਦਾ, ਉਹ ਆਪਣਾ ਧੜਕਦਾ ਹੋਇਆ ਦਿਲ ਦੂਸਰੇ ਨੂੰ ਦਿਖਾ ਸਕਦਾ। ਪਰ ਕੀ ਹੋਵੇ ਕਿ ਜੇ ਕੋਈ ਇਸ ਤਰ੍ਹਾਂ ਦਾ ਅਸਲ ਦੇ ਵਿੱਚ ਇਨਸਾਨ ਹੋਵੇ ਜਿਹਦਾ ਧੜਕਦਾ ਹੋਇਆ ਦਿਲ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ। ਬਿਲਕੁਲ ਇਹੀ ਕਹਾਣੀ ਆ ਅਮਰੀਕਾ ਦੇ ਫਲੋਰੀਡਾ ਦੇ ਰਹਿਣ ਵਾਲੀ ਵਿਰਸੇਵੀਆ ਬਿਰੈਂਗੋ ਚੇਰੇਵਾ ਦੀ। ਵਿਰਸੇਰੀਆ ਹਾਲੇ ਜਦੋਂ ਆਪਣੇ ਮਾਂ ਦੇ ਕੁੱਖ ਦੇ ਵਿੱਚ ਹੀ ਹੁੰਦੀ ਆ, ਉਸ ਟਾਈਮ ਹੀ ਉਹਨੂੰ ਇੱਕ ਅਜੀਬ ਤਰ੍ਹਾਂ ਦੀ ਪ੍ਰੋਬਲਮ ਹੋਈ, ਜਿਹਦੇ ਨਾਲ ਉਹਦੀਆਂ ਪੇਟ ਦੀਆਂ ਮਾਸਪੇਸ਼ੀਆਂ ਤੇ ਹੱਡੀਆਂ ਦਾ ਠੀਕ ਤਰ੍ਹਾਂ ਦੇ ਨਾਲ ਵਿਕਾਸ ਨਹੀਂ ਹੋ ਸਕਿਆ। ਇਹਦਾ ਨਤੀਜਾ ਇਹ ਨਿਕਲਦਾ ਕਿ ਵਿਰਸੇਵੀਆ ਦਾ ਦਿਲ ਉਹਦੀ ਰਿਬ ਕੇਜ ਦੇ ਅੰਦਰ ਨਹੀਂ, ਮਤਲਬ ਕਿ ਉਹਦੀਆਂ ਪਸਲੀਆਂ ਦੀ ਪ੍ਰੋਟੈਕਸ਼ਨ ਦੇ ਅੰਦਰ ਨਹੀਂ, ਬਲਕਿ ਇਹਦੇ ਬਾਹਰ ਵਾਲੀ ਸਾਈਡ ਦੇ ਉੱਪਰ ਆ ਜਾਂਦਾ। ਤੇ ਵਿਰਸੇਵੀਆ ਦਾ ਦਿਲ ਕਿਸੇ ਇੱਕ ਖਾਸ ਕੁਦਰਤੀ ਪ੍ਰੋਟੈਕਸ਼ਨ ਦੇ ਵਿੱਚ ਨਾ ਹੋ ਕੇ, ਬਲਕਿ ਚਮੜੀ ਦੀ ਸਿਰਫ ਇੱਕ ਪਤਲੀ ਜਿਹੀ ਪਰਤ ਦੇ ਨਾਲ ਢਕਿਆ ਹੋਇਆ, ਜਿਹੜਾ ਕਲੀਅਰਲੀ ਕਿਸੇ ਵੀ ਦੇਖਣ ਵਾਲੇ ਨੂੰ ਆਰਾਮ ਦੇ ਨਾਲ ਦਿਖ ਸਕਦਾ। ਤੇ ਇੱਥੋਂ ਤੱਕ ਕਿ ਵਰਸੇਵੀਆ ਦੇ ਦਿਲ ਦੀ ਹਰੇਕ ਧੜਕਣ ਨੂੰ ਦੇਖਣ ਵਾਲਾ ਨੰਗੀ ਅੱਖ ਦੇ ਨਾਲ ਦੇਖ ਸਕਦਾ ਵਾ। ਡਾਕਟਰਸ ਦੇ ਮੁਤਾਬਕ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਦੁਰਲੱਭ ਕੇਸ ਆ, ਜਿਹੜਾ ਦਸ ਲੱਖ ਬੱਚਿਆਂ ਦੇ ਵਿੱਚੋਂ ਕਿਸੇ ਇੱਕ ਦੇ ਵਿੱਚ ਹੁੰਦਾ ਵਾ। ਵਿਰਸੇਵੀਆ ਨੂੰ ਇਹਦੇ ਨਾਲ ਕੋਈ ਖਾਸ ਪ੍ਰੋਬਲਮ ਤਾਂ ਨਹੀਂ ਹੈਗੀ, ਪਰ ਉਹਨੂੰ ਆਪਣੇ ਦਿਲ ਨੂੰ ਬਹੁਤ ਹੀ ਸੰਭਾਲ ਕੇ ਰੱਖਣਾ ਪੈਂਦਾ, ਕਿਉਂਕਿ ਇੱਕ ਛੋਟਾ ਜਿਹਾ ਝਟਕਾ, ਇੱਕ ਛੋਟੀ ਜਿਹੀ ਸੱਟ ਵੀ ਵਿਰਸੇਵੀਆ ਦੇ ਲਈ ਜਾਨਲੇਵਾ ਹੋ ਸਕਦੀ ਆ। ਤਾਂ ਇਹ ਸੀ ਅੱਜ ਦਾ ਆਪਣਾ ਵੀਡੀਓ, ਤੇ ਨਾਲ ਹੀ ਇਹ ਸੀਗੇ ਅੱਜ ਦੇ ਆਪਣੇ ਵੀਡੀਓ ਦੇ ਤੇ ਪੂਰੀ ਦੁਨੀਆ ਦੇ ਚੌਦਾਂ ਅਜੀਬੋ-ਗਰੀਬ ਇਨਸਾਨ ਤੇ ਉਹਨਾਂ ਦੀ ਕਹਾਣੀ। ਮੈਨੂੰ ਉਮੀਦ ਆ ਕਿ ਇਹ ਵੀਡੀਓ ਤੇ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਊਗੀ। ਇਸੇ ਉਮੀਦ ਦੇ ਨਾਲ ਇਹ ਵੀਡੀਓ ਇੱਥੇ ਹੀ ਖਤਮ ਹੁੰਦਾ ਜੀ।